ਸਾਰੇ ਮਾਪਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪ ਸਭ ਦਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੋਸਲਾਂ ਵਿਖੇ, ਜ਼ਿਲ੍ਹਾ ਲੁਧਿਆਣਾ ਵਿਖੇ ਆਪ ਸਭ ਦਾ ਸਵਾਗਤ ਕਰਦਾ ਹਾਂ। ਡੀਅਰ ਪੇਰੈਂਟਸ, ਮੈਂ ਪੁੱਛਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਮਿਤੀ ਸੱਤ ਤਰੀਕ ਨੂੰ ਸਰ ਅ, ਸਾਰੇ ਹੀ ਪੰਜਾਬ ਦੇ ਜਿਹੜੇ ਸਕੂਲ ਨੇ ਪੰਜਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਖੋਲ੍ਹ ਦਿੱਤੇ ਗਏ ਹਨ ਨੇ, ਮੈਂ ਆਪ ਜੀ ਦੀ ਰਾਏ ਲੈਣਾ ਚਾਹੁੰਦਾ ਹਾਂ ਕਿ ਤੁਸੀਂ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਹਾਂਜੀ ਸਰ।
ਸਰਕਾਰ ਨੇ ਜੋ ਵੀ ਫੈਸਲਾ ਲਿਆ, ਦਸ ਮਹੀਨੇ ਬਾਅਦ ਬਹੁਤ ਵਧੀਆ ਫੈਸਲਾ ਲਿਆ। ਬੱਚਿਆਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਬਹੁਤ ਵਧੀਆ ਉਹ ਕਰਿਆ ਵੀ ਬੱਚਿਆਂ ਨੂੰ ਇੱਥੋਂ ਕਰੋਨਾ ਦੇ ਮਹਾਂਮਾਰੀ ਤੋਂ ਬਚਣ ਲਈ ਦਸ ਮਹੀਨੇ ਬਾਅਦ ਉਹ ਕਰਿਆ। ਲੇਕਿਨ ਹੁਣ ਵੀ ਅਸੀਂ ਅਪੀਲ ਕਰਦੇ ਹਾਂ ਜਿਹੜੇ ਬੱਚੇ ਘਰ ਬੈਠੇ ਨੇ ਵੀ ਉਹ ਹੁਣ ਜਲਦੀ ਤੋਂ ਜਲਦੀ ਪੜ੍ਹਾਈ ਦੇ ਵੱਲ ਧਿਆਨ ਦਿੰਦੇ ਹੋਏ ਸਕੂਲ ਦੇ ਵਿੱਚ ਪਹੁੰਚਣ।
ਹਾਂਜੀ
ਠੀਕ ਹੈ, ਇਹਨਾਂ ਦੀ ਪੜ੍ਹਾਈ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਊਗਾ ਸਕੂਲ ਦੇ ਵਿੱਚ ਵੀ। ਮਹਾ ਹੋਰ ਇਹਨਾਂ ਦੀ ਮਹਾਂਮਾਰੀ ਤੋਂ ਬਚਣ ਦੇ ਲਈ ਸੈਨੀਟਾਈਜ਼ਰ ਦਾ ਵੀ ਖਾਸ ਪ੍ਰਬੰਧ ਹੈ ਅਤੇ ਇਹਨਾਂ ਸ ਮਾਸਕ ਦਾ ਵੀ ਜ਼ਰੂਰ ਹਦਾਇਤਾਂ ਦਿੱਤੀਆਂ ਗਈਆਂ ਬੱਚਿਆਂ ਨੂੰ ਪਹਿਨ ਕੇ ਆਉਣ ਦੀ।
ਹਾਂਜੀ ਸਰ, ਤੁਸੀਂ ਕਿਸ ਤਰ੍ਹਾਂ ਮਤਲਬ ਇਸ ਫੈਸਲੇ ਬਾਰੇ ਦੇਖਦੇ ਹੋ ਜੋ ਸਰਕਾਰ ਨੇ ਲਿੱਤਾ ਹੈ ਜੀ?
ਇਹ ਫੈਸਲਾ ਠੀਕ ਦਿੱਤਾ ਜੀ, ਸਾਰੇ ਬੱਚੇ ਘਰ ਬੈਠੇ ਸੀਗੇ।
ਹਾਂਜੀ ਹਾਂਜੀ ਹੂੰ।
ਸਾਰੇ ਸਕੂਲ 'ਚ ਪੜ੍ਹਨ ਆ ਜਾਣ। ਜਿਹੜੇ ਉਹਨਾਂ ਨੇ ਕਾਨੂੰਨ ਬਣਦੇ ਆਗਿਆ ਦਾ ਪਾਲਣ ਕਰਨਾ।
ਹਾਂਜੀ ਸਰ ਜੀ, ਤੁਹਾਡੇ ਬੱਚੇ ਹੁਣ ਸਕੂਲ ਆਏ ਨੇ, ਅੱਜ ਪਹਿਲਾ ਦਿਨ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਨੇ ਜੀ?
ਠੀਕ ਕੀਤਾ ਜੀ। ਵਧੀਆ ਕਰਦੇ ਨੇ।
ਠੀਕ ਹੈ ਜੀ। ਹਾਂਜੀ ਸਰ ਜੀ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ।
ਸਾਲ ਬਾਅਦ ਆ ਰਹੇ ਆ ਬੱਚੇ।
ਚਲੋ ਠੀਕ ਹੈ ਜੀ। ਮੈਂ ਧੰਨਵਾਦ ਕਰਦਾ ਹਾਂ ਸਾਰੇ ਮਾਪਿਆਂ ਦਾ ਕਿ ਜਿਨ੍ਹਾਂ ਨੇ ਅੱਜ ਆਪਣੇ ਬੱਚਿਆਂ ਨੂੰ ਸਕੂਲ ਭੇਜਿਆ ਹੈ। ਉਹਨਾਂ ਦੀ ਅ, ਪੜ੍ਹਾਈ ਨੂੰ ਮੁੱਖ ਰੱਖਦੇ ਹੋਏ ਅਗਾਂਹ ਤੋਂ ਵੀ ਰੈਗੂਲਰ ਜਿਹੜੇ ਬੱਚੇ ਹੈਗੇ ਨੇ ਉਹ ਜ਼ਰੂਰ ਆਉਣਗੇ। ਆਪ ਸਭ ਦਾ ਧੰਨਵਾਦ, thank you.